ਮਹਾਰਾਜ ਕੀ ਜੈ। ਸ਼੍ਰੀ ਸ਼੍ਰੀ ਇੱਕ ਸੌ ਅੱਠ ਸਤਿਗੁਰੂ ਗਿਆਨਨਾਥ ਮਹਾਰਾਜ ਕੀ ਜੈ। ਵਾਲਮੀਕ ਸ਼ਕਤੀ ਅਮਰ ਰਹੇ। ਵਾਲਮੀਕ ਜੋਤ ਜਗਦੀ ਰਹੇ। ਜੋ ਬੋਲੇ ਸੋ ਨਿਰਭੈ।
ਭਗਵਾਨ ਵਾਲਮੀਕ ਜੀ ਕਦੀ ਹੋਣੀ ਤਾਂ ਨਿਸ਼ਾਨ ਸਾਹਿਬ ਚੜ੍ਹ ਜਾਂਦਾ ਜੀ।
ਸਤਿਗੁਰੂ ਗਿਆਨਨਾਥ ਮਹਾਰਾਜ ਕੀ ਜੈ। ਵਾਲਮੀਕ ਸ਼ਕਤੀ ਅਮਰ ਰਹੇ। ਵਾਲਮੀਕ ਜੋਤ ਜੋ ਬੋਲੇ ਸੋ ਨਿਰਭੈ।
ਛੱਡ ਦੋ, ਛੱਡ ਦੋ, ਪਰੇ ਹੋ ਜਾਓ ਹੁਣ।
ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਸ਼੍ਰੀ ਸ਼੍ਰੀ ਇੱਕ ਸੌ ਅੱਠ ਸਤਿਗੁਰੂ ਗਿਆਨਨਾਥ ਮਹਾਰਾਜ ਕੀ। ਵਾਲਮੀਕ ਜੋਤ ਜਗਦੀ ਰਹੇ। ਵਾਲਮੀਕ ਸ਼ਕਤੀ ਸਤਿਗੁਰੂ ਗਿਆਨਨਾਥ ਮਹਾਰਾਜ ਕੀ। ਸੰਤ ਬਾਬਾ ਟਹਿਲਨਾਥ ਮਹਾਰਾਜ ਕੀ।
ਵਾਲਮੀਕ ਮਹਾਰਾਜ ਕੀ ਜੈ। ਸ਼੍ਰੀ ਸ਼੍ਰੀ ਇੱਕ ਸੌ ਸਤਿਗੁਰੂ ਗਿਆਨਨਾਥ ਮਹਾਰਾਜ ਕੀ। ਸਾਰੇ ਰੰਧਾਵਾ ਜੀ। ਯੋ ਬੋਲੇ ਸੋ ਨਿਰਭੈ ਵਾਲਮੀਕ ਮਹਾਰਾਜ ਕੀ ਜੈ। ਸ਼੍ਰੀ ਸ਼੍ਰੀ ਇੱਕ ਸੌ ਸਤਿਗੁਰੂ ਗਿਆਨਨਾਥ ਮਹਾਰਾਜ ਕੀ, ਸੰਤ ਬਾਬਾ ਟਹਿਲਨਾਥ ਮਹਾਰਾਜ ਕੀ। ਕਿਰਨਦੀਪ ਕਿੰਨੂ। ਯੋ ਬੋਲੇ ਸੋ ਨਿਰਭੈ ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਯੋ ਬੋਲੇ ਸੋ ਨਿਰਭੈ ਵਾਲਮੀਕ ਮਹਾਰਾਜ ਕੀ ਜੈ। ਸ਼ਾਨੂ। ਯੋ ਬੋਲੇ ਸੋ ਨਿਰਭੈ ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਸ਼੍ਰੀ ਸ਼੍ਰੀ ਇੱਕ ਸੌ ਸਤਿਗੁਰੂ ਗਿਆਨਨਾਥ ਮਹਾਰਾਜ ਕੀ। ਯੋ ਬੋਲੇ ਸੋ ਨਿਰਭੈ
ਵਾਲਮੀਕ ਮਹਾਰਾਜ ਕੀ। ਓਏ ਲਗੀ ਸਾਰੇ।
ਦਵਿੰਦਰ ਸਿੰਘ ਲੱਕੀ। ਯੋ ਬੋਲੇ ਸੋ ਨਿਰਭੈ ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਸ਼੍ਰੀ ਸ਼੍ਰੀ ਇੱਕ ਸੌ ਸਤਿਗੁਰੂ ਗਿਆਨਨਾਥ ਮਹਾਰਾਜ ਕੀ।
ਜੋ ਸਾਡੇ ਵੀਰ ਬੈਠੇ ਨੇ ਵਿਦੇਸ਼ਾਂ ਦੀ ਧਰਤੀ ਤੇ ਵੀ, ਅੱਜ ਦਾ ਦਿਨ ਜਿਹੜਾ ਬੜੇ ਧੂਮ-ਧਾਮ ਦੇ ਨਾਲ ਮਨਾਇਆ ਜਾਂਦਾ ਹੈ, ਕਿਉਂਕਿ ਨਿਰੰਕਾਰ
ਸਤਿਗੁਰੂ ਗਿਆਨਨਾਥ ਮਹਾਰਾਜ ਕੀ ਜੈ। ਵਾਲਮੀਕ ਜੋਤ ਜਗਦੀ ਰਹੇ, ਵਾਲਮੀਕ ਸ਼ਕਤੀ ਅਮਰ ਰਹੇ। ਗੁਰੂ ਗਿਆਨਨਾਥ ਮਹਾਰਾਜ ਕੀ ਜੈ। ਸੰਤ ਬਾਬਾ ਟਹਿਲਨਾਥ ਮਹਾਰਾਜ ਕੀ ਜੈ।
ਜੋ ਬੋਲੇ ਸੋ ਨਿਰਭੈ
ਵਾਲਮੀਕ ਮਹਾਰਾਜ ਕੀ ਜੈ।
ਵਾਲਮੀਕ ਸ਼ਕਤੀ ਵਾਲਮੀਕ ਸ਼ਕਤੀ ਵਾਲਮੀਕ ਜੋਤ ਵਾਲਮੀਕ ਸ਼ਕਤੀ ਵਾਲਮੀਕ ਜੋਤ ਜੋ ਬੋਲੇ ਸੋ ਨਿਰਭੈ
ਅਮਰ ਰਹੇ, ਅਮਰ ਰਹੇ, ਜਗਦੀ ਰਹੇ, ਅਮਰ ਰਹੇ, ਜਗਦੀ ਰਹੇ। ਭਗਵਾਨ ਵਾਲਮੀਕ ਮਹਾਰਾਜ ਕੀ ਜੈ।
ਵਾਲਮੀਕ ਸ਼ਕਤੀ, ਵਾਲਮੀਕ ਸ਼ਕਤੀ, ਵਾਲਮੀਕ ਜੋਤ, ਵਾਲਮੀਕ ਸ਼ਕਤੀ, ਜੋ ਬੋਲੇ ਸੋ ਨਿਰਭੈ।
ਅਮਰ ਰਹੇ, ਅਮਰ ਰਹੇ, ਜਗਦੀ ਰਹੇ, ਅਮਰ ਰਹੇ। ਭਗਵਾਨ ਵਾਲਮੀਕ ਮਹਾਰਾਜ ਕੀ ਜੈ।
ਜਿੰਨਾ ਚਿਰ ਭਗਵਾਨ ਵਾਲਮੀਕ ਮਹਾਰਾਜ ਜੱਗ ਦੇ ਵਿੱਚ ਨਾ ਆਏ, ਓਨਾ ਚਿਰ ਇਹ ਜੱਗ ਸੰਪੂਰਨ ਨਹੀਂ ਹੋਣਾ। ਤੋ ਭਗਵਾਨ ਵਾਲਮੀਕ ਮਹਾਰਾਜ ਨੂੰ ਜੱਗ ਦੇ ਵਿੱਚ ਬੁਲਾਇਆ। ਜਦੋਂ ਭਗਵਾਨ ਵਾਲਮੀਕ ਮਹਾਰਾਜ ਜੱਗ ਦੇ ਵਿੱਚ ਚਰਨ ਪਾਏ, ਪਾਂਡਵਾਂ ਦਾ ਸਮੇਤ ਜੱਗ ਸੰਪੂਰਨ ਹੋ ਗਿਆ। ਆਖੋ ਜੋ ਬੋਲੇ ਸੋ ਨਿਰਭੈ।
ਭਗਵਾਨ ਵਾਲਮੀਕ ਮਹਾਰਾਜ ਕੀ ਜੈ।
ਜੇ ਪਾਂਡਵਾਂ ਦਾ ਜੱਗ ਸੰਪੂਰਨ ਕੀਤਾ, ਭਗਵਾਨ ਨੂੰ ਵਾਲਮੀਕ ਮਹਾਰਾਜ ਕੀਤਾ। ਜੇ ਸ਼ਿਵ ਜੀ ਦਾ ਜ਼ਹਿਰ ਸ਼ਾਂਤ ਕੀਤਾ, ਭਗਵਾਨ ਵਾਲਮੀਕ ਮਹਾਰਾਜ ਕੀਤਾ। ਕਿਉਂਕਿ ਜਦੋਂ ਦੇਵਤਿਆਂ ਨੂੰ ਸਮੁੰਦਰ ਰੜਕਿਆ ਸੀ, ਸਮੁੰਦਰ ਦੇ ਵਿੱਚੋਂ ਇੱਕ ਜ਼ਹਿਰ ਦਾ ਕਾਸਾ ਨਿਕਲਿਆ ਸੀ। ਉਹ ਜ਼ਹਿਰ ਜੇਕਰ ਧਰਤੀ ਦੇ ਉੱਤੇ ਸੁੱਟ ਦਿੱਤੀ ਜਾਵੇ ਤਾਂ ਧਰਤੀ ਤੇ ਕੋਈ ਜੀਵ ਜੰਤੂ ਨਹੀਂ ਰਹਿਣਾ ਸੀ। ਜੇਕਰ ਉਹ ਜ਼ਹਿਰ ਸਮੁੰਦਰ ਦੇ ਵਿੱਚ ਸੁੱਟ ਦਿੱਤੀ ਜਾਵੇ, ਸਮੁੰਦਰ ਦੇ ਵਿੱਚ ਜੀਵ ਜੰਤੂ ਸਾਰੇ ਖਤਮ ਹੋ ਜਾਣੇ ਸੀ। ਉਹ ਜਿਹੜੀ ਜ਼ਹਿਰ ਸੀ ਦੇਵਤਿਆਂ ਨੇ ਸ਼ਿਵ ਮਹਾਰਾਜ ਨੂੰ ਪਿਲਾ ਦਿੱਤੀ। ਸ਼ਿਵ ਮਹਾਰਾਜ ਨਾਗਵੰਸ਼ੀ ਕੁਲ ਦੇ ਦੇਵਤਾ। ਹੁਣ ਸ਼ਿਵ ਜੀ ਮਹਾਰਾਜ ਜ਼ਹਿਰ ਤਾਂ ਪੀ ਗਏ, ਪਰ ਜਿਹੜਾ ਜ਼ਹਿਰ ਦਾ ਅਸਰ ਸੀ ਉਹ ਝੱਲਿਆ ਨਾ ਗਿਆ। ਹੁਣ ਜਦੋਂ ਸ਼ਿਵ ਮਹਾਰਾਜ ਨੂੰ ਜ਼ਹਿਰ ਚੜ੍ਹ ਗਈ ਆ, ਦੇਵਤੇ ਘਬਰਾ ਗਏ, ਸੋਚਣ ਲੱਗੇ ਜੇ ਸ਼ਿਵ ਮਹਾਰਾਜ ਨਾ ਰਹੇ ਤੇ ਇਹਨਾਂ ਵਾਲੀ ਡਿਊਟੀ ਕੌਣ ਕਰੇਗਾ? ਉਦੋਂ ਦੇਵਤਿਆਂ ਨੇ ਭਗਵਾਨ ਵਾਲਮੀਕ ਮਹਾਰਾਜ ਦੇ ਚਰਨਾਂ ਦੇ ਵਿੱਚ ਪੁਕਾਰ ਕੀਤੀ, ਬੇਨਤੀ ਕੀਤੀ ਕਿ ਮਹਾਰਾਜ ਤੁਸੀਂ ਸ਼ਿਵ ਮਹਾਰਾਜ ਤੇ ਕਿਰਪਾ ਕਰੋ, ਤੁਹਾਡੇ ਤੋਂ ਬਿਨਾਂ ਕਿਰਪਾ ਨਹੀਂ ਕੋਈ ਕਰ ਸਕਦਾ ਇਹਨਾਂ ਤੇ। ਤੋ ਭਗਵਾਨ ਵਾਲਮੀਕ ਮਹਾਰਾਜ ਪ੍ਰਗਟ ਹੋਏ,
ਹੈਲੋ ਭਾਜੀ,
ਸ਼ਿਵ ਜੀ ਤੇ ਕਿਰਪਾ ਕੀਤੀ। ਜਦੋਂ
ਥੋੜਾ ਸ਼ਾਂਤੀ ਨਾਲ ਬੈਠੋ ਜੀ।
ਭਗਵਾਨ ਵਾਲਮੀਕ ਮਹਾਰਾਜ ਦੇ ਸਿਰ ਦੇ ਉੱਤੇ ਹੱਥ ਰੱਖਿਆ ਭਗਵਾਨ ਵਾਲਮੀਕ ਮਹਾਰਾਜ ਨੇ, ਤੇ ਸ਼ਿਵ ਦਾ ਜਿਹੜਾ ਜ਼ਹਿਰ ਸੀ ਉਹ ਸ਼ਾਂਤ ਹੋ ਗਿਆ। ਜੋ ਬੋਲੇ ਸੋ ਨਿਰਭੈ।
ਵਾਲਮੀਕ ਮਹਾਰਾਜ ਕੀ ਜੈ।
ਸ਼ਿਵ ਜੀ ਦਾ ਜ਼ਹਿਰ ਸ਼ਾਂਤ ਹੋ ਗਿਆ।
ਜਾਣੇ ਆ ਬਾਈ।